ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸਾਢੇ ਅੱਠ ਵੱਜ ਚੁੱਕੇ ਸੀ। ਆਹ ਵੀਰ ਜੀ ਤੁਹਾਨੂੰ ਦਿਖਾ ਰਿਹਾ, ਭਗਤ ਬੰਦਾ ਗਾ। ਇਹਦੇ ਨਾਲ ਇਹਨੂੰ ਸੇਵਾ ਕਰਦੇ ਰਹਿੰਦੇ ਆ ਵੀਰ ਨੂੰ ਆਪਾਂ। ਉਹ ਕੀ ਖਾਣਾ ਅੱਜ? ਖਾਣੀ ਆ ਕੁਲਫੀ? ਖਾਣੀ ਹੈ? ਆ ਜਾ ਫਿਰ ਕੁਲਫੀ ਖਵਾਵਾਂ ਤੈਨੂੰ। ਇਹਨੂੰ ਪਿਆ ਰਹਿਣ ਦੇ, ਆ ਜਾ ਉੱਥੇ ਕੁਲਫੀ ਲੈ ਆ ਜਾ, ਤੈਨੂੰ ਕੁਲਫੀ ਖਵਾਵਾਂ। ਘਰੇ ਚੱਲਿਆ ਸੀ? ਹੈਂ, ਘਰੇ ਚੱਲਿਆ ਸੀ? ਆ ਜਾ। ਜਾਰੀ ਹੈ ਨਾ ਮੇਰੀ ਨਾਲ, ਮੇਰੇ ਨਾਲ ਜਾਰੀ ਹੈ ਨਾ? ਆ ਦੇਖੋ ਜੀ ਵੀਰ, ਇਹ ਸਾਡੇ ਭਗਤ ਬੰਦੇ ਵੀ ਸਾਡੇ ਨਾਲ ਖੁਸ਼ ਰਹਿੰਦੇ ਨੇ, ਇਹਨਾਂ ਦੀ ਸੇਵਾ ਕਰਦੇ ਨੇ। ਕੋਈ ਨਹੀਂ ਚੱਕਦਾ, ਆ ਜਾ, ਕੁਲਫੀ ਦੇ ਇਹਨੂੰ ਯਾਰ। ਨਾ ਕੋਈ ਨਹੀਂ ਚੱਕਦਾ ਪੁੱਤ, ਕੋਈ ਨਹੀਂ, ਦੇ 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 ਦੇ। ਹਾਂ ਠੀਕ ਆ, ਖੁਸ਼ ਆ? ਦੇਖੋ ਜੀ ਵੀਰੋ, ਅਸੀਂ ਸੇਵਾ ਕਰਦੇ ਰਹਿੰਦੇ ਹਾਂ ਅਸੀਂ ਨੁਕਤਾ ਦੀ ਵੀ, ਇਹ ਵੀਰਾਂ ਦੀ ਵੀ, ਸਾਡਿਆਂ ਦੀ, ਭਗਤ ਬੰਦਿਆਂ ਦੀ। ਧੰਨਵਾਦ ਜੀ।